ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਸ੍ਰਿਸ਼ਟੀ ਬਾਰੇ। ਜਿਵੇਂ ਕਿ ਇਹ ਦੁਨੀਆ ਵੱਧ ਰਹੀ ਆ, ਆਪਣੇ ਆਪ ਨੂੰ ਮੋਡੀਫਾਈ ਕਰ ਰਹੀ ਹੈ, ਯਾਨੀ ਕਿ ਤਰੱਕੀ ਦੇ ਰਾਹ ਤੇ ਜਾ ਰਹੀ ਹੈ, ਪਰ ਇਸ ਦੇ ਵਿੱਚ ਸਾਡੇ ਬਹੁਤ ਹੀ ਪੇੜ, ਦਰਖਤ, ਪੌਦੇ ਖਰਾਬ ਹੋ ਰਹੇ ਆ। ਜਿਵੇਂ ਕਿ ਇਹ ਪਿੱਪਲ ਆ, ਇੱਥੇ ਅੱਜ ਮੈਨੂੰ ਪਿੱਪਲ ਦਿਸਿਆ। ਜਿਵੇਂ ਕਿ ਬੋਹੜ ਜਾਂ ਪਿੱਪਲ ਬਹੁਤ ਵੱਡੇ ਪੇੜ ਮੰਨੇ ਜਾਂਦੇ ਆ, ਪਰ ਅੱਜ ਕੱਲ੍ਹ ਇਦਾਂ ਹੈ ਕਿ ਆਪਾਂ ਗਾਂਹ ਵੱਧਦੇ ਹੋਏ, ਤਰੱਕੀ ਕਰਦੇ ਹੋਏ ਆਪਾਂ ਇਹਨਾਂ ਚੀਜ਼ਾਂ ਨੂੰ ਗਵਾ ਰਹੇ ਆ। ਜਿਵੇਂ ਕਿ ਪਿੱਪਲ ਆ, ਮੰਨ ਲਓ ਵੀ ਇੱਥੇ ਹੁਣ ਕੋਈ ਘਰ ਬਣਦਾ ਹੈ ਜਾਂ ਫਿਰ ਇਹਨਾਂ ਨੂੰ ਕੱਟ ਦਿੱਤਾ ਜਾਂਦਾ। ਹਮੇਸ਼ਾ ਕਿਤੇ ਵੀ ਬੋਹੜ ਜਾਂ ਪਿੱਪਲ ਤੁਹਾਨੂੰ ਵੀਰਾਨ ਜਗ੍ਹਾ ਤੇ ਮਿਲੂ, ਕਿਸੇ ਗਲੀ ਮੁਹੱਲੇ ਨਹੀਂ ਮਿਲੂਗਾ। ਜਦ ਕਿ ਇਹਨਾਂ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਆਪਾਂ ਨੂੰ ਆਕਸੀਜਨ ਮਿਲਦੀ ਹੈ। ਇੱਕੋ ਇੱਕ ਸਿਰਫ ਦੋਸਤੋ, ਇੱਕੋ ਇੱਕ ਸਿਰਫ ਪਿੱਪਲ ਹੀ ਆ ਜਿਹੜਾ ਸਵੇਰ ਵੀ ਆਕਸੀਜਨ ਦਿੰਦਾ ਤੇ ਰਾਤ ਨੂੰ ਵੀ ਆਕਸੀਜਨ ਦਿੰਦਾ। ਨਹੀਂ ਤੇ ਤੁਸੀਂ ਕੋਈ ਵੀ ਦਰਖਤ ਆ, ਉਹ ਸਿਰਫ ਸਵੇਰ ਆਕਸੀਜਨ ਦਿੰਦਾ, ਰਾਤ ਨੂੰ ਆਕਸੀਜਨ ਨਹੀਂ ਦਿੰਦਾ। ਇਹ ਸਿਰਫ ਇੱਕੋ ਇੱਕ ਪਿੱਪਲ ਹੀ ਆ ਜਿਹੜਾ ਸਵੇਰੇ ਵੀ ਆਕਸੀਜਨ ਦਿੰਦਾ ਤੇ ਰਾਤ ਨੂੰ ਵੀ ਆਕਸੀਜਨ ਦਿੰਦਾ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਪੇੜ ਲਾਉਣੇ ਚਾਹੀਦੇ ਆ, ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ, ਚਾਹੇ ਉਹ ਕੋਈ ਵੀ ਦਰਖਤ ਆ। ਪਰ ਜਿਵੇਂ ਕਿ ਇਹ ਪਿੱਪਲ ਆ ਜਾਂ ਬੋਹੜ ਆ, ਇਹਨਾਂ ਨੂੰ ਐਡੇ ਵੱਡੇ ਹੋਣ ਲੱਗਿਆਂ ਘੱਟੋ ਘੱਟ ਸੌ ਦੋ ਸੌ ਸਾਲ ਲੱਗ ਜਾਂਦਾ ਦੋਸਤੋ, ਤੇ ਆਪਾਂ ਕੱਟਣ ਲੱਗਿਆਂ ਮਿੰਟ ਲਾਉਣੇ ਆ। ਇਸ ਕਰਕੇ ਹਮੇਸ਼ਾ ਸਾਨੂੰ ਇਹਨਾਂ ਨੂੰ ਚੀਜ਼ਾਂ ਨੂੰ ਬਚਾਉਣਾ ਚਾਹੀਦਾ ਹੈ। ਠੀਕ ਆ ਦੋਸਤੋ, ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਪੇੜ ਦਰਖਤ ਲਾਉਣ ਦੀ, ਪੌਦੇ ਲਾਉਣ ਦੀ, ਕਿਉਂਕਿ ਪੋਲਿਊਸ਼ਨ ਤੇ ਆਪਾਂ ਬਹੁਤ ਹੀ ਫੈਲਾ ਚੁੱਕੇ ਹਾਂ। ਜਿਵੇਂ ਕਿ ਅੱਜ ਕੱਲ੍ਹ ਆਪਾਂ ਜੇਕਰ ਘਰ 'ਚ ਪੰਜ ਜੀ ਹੈ ਤੇ ਆਪਾਂ ਕਹਿੰਦੇ ਵੀ ਸਾਨੂੰ ਪੰਜਾਂ ਜਣੇ ਨੂੰ ਅਲੱਗ-ਅਲੱਗ ਸੰਦ ਚਾਹੀਦਾ, ਤਾਂ ਉਹ ਪੋਲਿਊਸ਼ਨ ਹੀ ਫੈਲਾਉਂਦੇ ਆ। ਇਸ ਕਰਕੇ ਜਦੋਂ ਵੀ ਅਸੀਂ ਕੋਈ ਵੀ, ਹਮੇਸ਼ਾ ਹੀ ਯਾਰ ਬੰਦਾ ਜਨਮ ਲੈਂਦਾ, ਠੀਕ ਆ, ਪਰ ਜਦੋਂ ਉਹਦੀ ਮੌਤ ਹੁੰਦੀ ਆ ਤਾਂ ਉਹ ਇੱਕ ਦਰਖਤ ਆਪਣੇ ਨਾਲ ਜ਼ਰੂਰ ਖੜਦਾ ਹੈ। ਹਮੇਸ਼ਾ ਕੋਸ਼ਿਸ਼ ਯਾਰ ਕਰਿਆ ਕਰੋ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਮ ਸੇ ਕਮ ਇੱਕ ਦੋ ਦਰਖਤ ਤੇ ਲਾ ਸਕੀਏ। ਇਸ ਕਰਕੇ ਕੱਟਣ ਤੇ ਵੀਰ ਜੀ ਬਿਲਕੁਲ ਪਾਬੰਦੀ ਰੱਖੋ। ਦਰਖਤ ਜੇਕਰ ਕੱਟਣਾ ਹੀ ਹੈ, ਜੇਕਰ ਤੁ ਤੁਹਾਡੇ ਕੋਈ ਗਲੀ ਮੁਹੱਲੇ ਜਾਂ ਫਿਰ ਵਿਹੜੇ ਦੇ ਵਿੱਚ ਦਰਖਤ ਹੈ, ਜੇਕਰ ਤੁਸੀਂ ਕੱਟਣਾ ਹੀ ਹੈ ਤਾਂ ਬੇਸ਼ੱਕ ਉਸ ਦੀ ਜਗ੍ਹਾ ਤੇ ਤੁਸੀਂ ਦੋ ਦਰਖਤ ਜ਼ਰੂਰ ਲਾਓ ਮੇਰੇ ਵੀਰੋ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਇਹ ਬੋਹੜ ਪਿੱਪਲ ਵੇਖ ਕੇ ਮੈਂ ਉਚੇਚਾ ਸਪੈਸ਼ਲੀ ਇੱਥੇ ਖਲੋਤਾ ਆ ਕਿ ਮੈਂ ਕਿਹਾ ਇਸ ਦੇ ਬਾਰੇ ਕੁਝ ਬੋਲਿਆ ਜਾਵੇ, ਕੁਝ ਆਪਾਂ ਆਪਣੀ ਆਡੀਅੰਸ ਨੂੰ ਦੱਸ ਸਕੀਏ। ਤੇ ਮੇਰੇ ਵੀਰੋ ਭਰਾਓ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ ਹੋਊਗਾ ਜੇਕਰ ਤੁਸੀਂ ਮੇਰੇ ਇਹ ਗੱਲ ਮੰਨੋਗੇ ਤੇ ਮੇਰੀ ਗੱਲ ਨੂੰ ਥੋੜ੍ਹਾ ਜਿਹਾ ਚਿੱਥੋਗੇ ਤੇ ਇਸ ਨੂੰ ਆਪਣੀ ਹੋਰ ਯਾਰਾਂ ਦੋਸਤਾਂ ਤੱਕ ਭੇਜੋਗੇ ਗੱਲ ਨੂੰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ ਵੀਰ ਜੀ, thank you, good bye.